ਆਤਾ ਜਿ اچانک ਜਿਹੜਾ ਪ੍ਰੇਮ ਸਿੰਘ ਸੀ ਇਹ ਨਾਲ ਲੜਕੀ ਸੀ ਨਾਲ ਉਹ ਦੋਤੀ ਸੀ ਉਹਦੀ ਇਹ ਹਰਿਆਣੇ ਤੋਂ ਦਵਾਈ ਲੈ ਕੇ ਆ ਰਿਹਾ ਸੀ ਤੇ اچانک ਹੀ ਉੱਥੇ ਇਧਰੋਂ ਪਿੰਡ ਸ਼ਾਬੋਦੀ ਦਾ ਲੜਕਾ ਸੀ ਜਿਹੜਾ ਮੋਟਰਸਾਈਕਲ ਤੇ ਸੀ ਸਵਾਰ ਉਹਨਾਂ ਨਾਲ ਇਹਨਾਂ ਦਾ ਟਕਰਾਅ ਹੋਇਆ ਇਹ ਹੁਣ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਆ ਲੜਕੀ ਜਿਹੜੀ ਹੈ ਸੀਰੀਅਸ ਹੈ ਉਹਨਾਂ ਦਾ ਜਵਾੜਾ ਪ੍ਰੈਸ਼ਰ ਹੋ ਗਿਆ ਤੇ ਬਾਅਦ ਵਿੱਚ ਇਹਨਾਂ ਨੂੰ ਬੰਦੇ ਆਏ ਉਹਨਾਂ ਚੱਕਿਆ ਚੱਕ ਕੇ ਭੂੰਗੇ ਪਹਚਾਇਆ ਭੂੰਗੇ ਵਾਲਿਆਂ ਨੇ ਪ੍ਰੇਮ ਸਿੰਘ ਦੀ ਤਾਂ ਮੌਕੇ ਤੇ ਮੌਤ ਹੋ ਗਈ। ਉਹਨਾਂ ਨੇ ਭੂੰਗਿਆਣਾ ਚਾਕੇ ਹਾਰਪੁਰ ਉਹ ਲੜਕੀ ਨੂੰ ਤੇ ਦੋ ਤਿੰਨ ਨੂੰ ਹਾਰਪੁਰ ਸਰਕਾਰੀ ਹਸਪੀਟਲ ਤੇ ਆਪਣੇ ਰੈਫਰ ਕਰ ਦਿੱਤਾ ਤੇ ਤੇ ਬਾਕੀ ਸਰਕਾਰੀ ਵਾਲਿਆਂ ਨੂੰ ਚਾਕੇ ਉਹ ਲੜਕੀ ਨੂੰ ਰਮਨ ਹਸਪਤਲ ਹਸਪੀਟਲ ਉੱਤੇ ਦਾਖਲ ਕੀਤਾ ਹੈ। ਠੀਕ ਹੈ ਜੀ ਤੇ ਕੀ ਕਿੰਨੀ ਕੁ ਉਮਰ ਸੀ ਜਿਹਨਾਂ ਦੀ ਡੈਥ ਹੋਈ? ਇਹਨਾਂ ਦੀ ਡੈਥ ਹੋਈ ਹੈ ਜੀ 56 56 ਸਾਲ 57 57 ਸਾਲ ਦੀ ਤਕਰੀਬਨ ਇਹਦੇ ਵਿੱਚ। ਠੀਕ ਹੈ ਕਾਰੋਬਾਰ ਕੀ ਕਰਦਾ? ਕਾਰੋਬਾਰ ਦਿਹਾੜੀ ਦਾ ਪਾਜੀ ਪੱਠੇ ਦਾਤਾ ਹੀ ਪਾਉਂਦਾ ਸੀ। ਪਸ਼ੂ ਰੱਖੇ ਸੀ ਉਹਦੇ ਵਿੱਚ ਪਟੜਤਾ ਆਪਣਾ ਗਜ਼ਾਰਾ ਸ਼ਾਹ ਬੋਦੀਨ ਦੇ ਜੀ ਠੀਕ ਆ ਜੀ ਇਹ ਕਿੱਥੋਂ ਆ ਰਹੇ ਸੀਗੇ ਇਹ ਫਿਰ ਹਿਆਣੇ ਤੋਂ ਦਵਾਈ ਲੈ ਕੇ ਆ ਰਿਹਾ ਸੀ ਜੀ ਲੜਕੀ ਦੀ ਘਰ ਦੇ ਵਿੱਚ ਹੁਣ ਕੋਣ ਕੋਣ ਹੈ ਜੀ ਲੜਕੀ ਇਹਦੇ ਇਹਦੇ ਘਰ ਦੇ ਵਿੱਚ ਦੀ ਮੈਸੇਜ ਹੈ ਕਿ ਆਪਣੇ ਲੜਕਾ ਉਹ ਜ਼ਰਾ ਸਦਾ ਸਦਾ ਹਾਰਨਾ ਤੇ ਇੱਕ ਨੋਆ ਬਸ ਤੇ ਪੁਲਿਸ ਆ ਗਈ ਸੀ ਕਿ ਮੌਕੇ ਤੇ ਹਾਂ ਜੀ ਪੁਲਿਸ ਨਹੀਂ ਪੁਲਿਸ ਆਈ ਆ ਕੋਈ 2 ਘੰਟੇ ਬਾਅਦ ਜਦ ਮੌਥਰ ਐਮਰ ਕਟ ਹੋ ਕੇ ਫਿਰ ਬਾਅਦ ਵਿੱਚ ਮੌਕਾ ਦੇਖ ਕੇ ਗਈ ਹੈ ਪੁਲਿਸ ਤੇ ਲੜਕੀ ਤਾਂ ਦੋਤੀ ਦੋਵਾਂ ਦੇ ਸੱਟਾਂ ਲੱਗੀਆਂ ਜੀ ਹਾਂਜੀ ਦੋਤੀ ਤੇ ਥੋੜੀ ਘਾਟਾ ਲੜਕੀ ਦੇ ਜ਼ਿਆਦਾ ਜੀ ਠੀਕ ਆ ਜੀ ਤੇ ਜਿਹੜਾ ਦੂਸਰਾ ਮੋਟਰਸਾਈਕਲ ਵਾਲਾ ਸੀਗਾ ਉਹ ਪਿੰਡ ਦਾ ਹੀ ਸੀਗਾ ਉਹ ਵੀ ਹਾਂ ਉਹ ਵੀ ਪਿੰਡ ਦਾ ਹੀ ਛਾਬੋ ਦਿੰਦਾ ਜੀ ਜਾਨਾ ਉਹਦੇ ਕਿੰਨੇ ਸੱਟ ਲੱਗੀਆਂ ਉਹਦੇ ਅਜੀ ਦੇਖੇ ਤਾਂ ਨਹੀਂ ਅਜੇ ਮੌਕੇ ਤੇ ਕਹਿੰਦੇ ਆ ਵੀ ਲੱਤ ਦੀ ਫ੍ਰੈਕਚਰ ਹੋ ਗਈ ਦੇਖ ਹੀ ਨਹੀਂ ਜੀ ਅੱਪਾ ਹੁਣ ਜਾਣਾ ਹਸਪੀਟਲ ਉਹ ਤੇ ਹਸਪੀਟਲ ਜਾਵਾਂਗੇ ਫੇ ਦੇਖਾਂਗੇ ਘਰ ਦੇ ਕੀ ਹਾਲਾਤ ਇਹਨਾਂ ਦੇ ਪ੍ਰੇਮ ਲਾਲ ਹੋਣਾ ਹਾਲਾਤ ਇਦਾਂ ਹੀ ਅਧਿਆਦੀਟਾ ਬੰਦੇ ਤੇ ਤੁਹਾਨੂੰ ਪਤਾ ਹੀ ਹੋਵੇ ਕਿੰਨੇ ਗਏ ਜੀ ਇਹਨਾਂ ਪੋਸਟਮਾਰਟਮ ਦਾ ਕੀ ਕਰੇ ਪੋਸਟਮਾਰਟਮ ਜੀ ਹੁਣ ਤਾਂ ਕੱਲ ਦੇਖਾਂਗੇ ਜੇ ਤਾਂ ਕੋਈ ਸਾਡੇ ਨਾਲ ਸਹਿਮਤੀ ਹੋ ਕਰਨਗੇ ਬੰਦੇ ਠੀਕ ਹੈ ਤੇ ਨਾ ਕਰਨ ਜੇ ਨਾ ਕਰਨਗੇ ਫੇ ਪੋਸਟਮਾਰਟਮ ਇਹ ਬਾਅਦ ਦੇਖਾਂਗੇ ਕੀ ਮੰਗ ਕਰ ਤੁਸੀਂ ਪੁਲਿਸ ਕੋਲੋਂ ਮੰਗ ਨੂੰ ਇਹ ਆਵੇ ਗਰੀਬ ਬੰਦੇ ਇਹਨਾਂ ਦਾ ਦੇਖਿਆ ਸੋਚਿਆ ਜਾਵੇ ਹੋਰ ਕੀ ਹੈ ਆਤਾ ਇਹ ਅਚਾਨਕ ਇਹ ਜਿਹੜਾ ਪ੍ਰੇਮ ਸਿੰਘ ਸੀ ਇਹ ਨਾਲ ਲੜਕੀ ਸੀ ਨਾਲ ਉਹ ਦੋਤੀ ਸੀ ਉਹਦੀ ਇਹ ਹਰਿਆਣੇ ਤੋਂ ਦਵਾਈ ਲੈ ਕੇ ਆ ਰਿਹਾ ਸੀ ਤੇ ਅਚਾਨਕ ਹੀ ਉੱਥੇ ਇਧਰੋਂ ਪਿੰਡ ਸ਼ਾਬੋਦੀ ਦਾ ਲੜਕਾ ਸੀ ਜਿਹੜਾ ਮੋਟਰਸਾਈਕਲ ਤੇ ਸੀ ਸਵਾਰ ਉਹਨਾਂ ਨਾਲ ਇਹਨਾਂ ਦਾ ਟਕਰਾ ਹੋਇਆ ਇਹ ਹੁਣ ਮੌਕੇ ਤੇ ਇਹਨਾਂ ਦੀ ਮੌਤ ਹੋ ਗਈ ਹੈ ਲੜਕੀ ਜਿਹੜੀ ਹੈ ਸੀਰੀਅਸ ਹੈ ਉਹਨਾਂ ਦਾ ਜਵਾੜਾ ਪ੍ਰੈਸ਼ਰ ਹੋ ਗਿਆ ਤੇ ਬਾਅਦ ਵਿੱਚ ਇਹਨਾਂ ਨੂੰ ਬੰਦੇ ਆਏ ਉਹਨਾਂ ਨੇ ਚੱਕਿਆ ਚੱਕ ਕੇ ਭੁੰਗੇ ਪਹਚਾਇਆ ਭੁੰਗੇ ਵਾਲਿਆਂ ਨੇ ਪ੍ਰੇਮ ਸਿੰਘ ਦੀ ਤਾਂ ਮੌਕੇ ਤੇ ਮੌਤ ਹੋ ਗਈ। ਉਹਨਾਂ ਨੇ ਪੁੰਗਿਆਣਾ ਚਾਕੇ ਹਾਰਪੁਰ ਉਹ ਲੜਕੀ ਨੂੰ ਤੇ ਦੋ ਤਿੰਨ ਨੂੰ ਹਾਰਪੁਰ ਸਰਕਾਰੀ ਹਸਪੀਟਲ ਤੇ ਆਪਣੇ ਰੈਫਰ ਕਰ ਦਿੱਤਾ। ਤੇ ਤੇ ਬਾਕੀ ਸਰਕਾਰੀ ਵਾਲਿਆਂ ਨੂੰ ਚਾਕੇ ਉਹ ਲੜਕੀ ਨੂੰ ਰਮਨ ਹਸਪਤਲ ਹਸਪੀਟਲ ਉੱਤੇ ਦਾਖਲ ਕੀਤਾ। ਠੀਕ ਹੈ ਜੀ ਤੇ ਕੀ ਕਿੰਨੀ ਉਮਰ ਸੀ ਜਿਹਨਾਂ ਦੀ ਡੈਥ ਹੋਈ ਹੈ? ਇਹਨਾਂ ਦੀ ਡੈਥ ਹੋਈ ਹੈ ਜੀ 56 56 ਵਿਚਕਾਰ 56 57 ਸਾਲ ਦੀ ਤਕਰੀਬਨ ਇਹਦੇ ਵਿੱਚ। ਠੀਕ ਹੈ ਕਾਰੋਬਾਰ ਕੀ ਕਰਦਾ? ਕਾਰੋਬਾਰ ਦਿਹਾੜੀ ਦਾ ਪਾਜੀ ਪੱਠੇ ਦਾਤਾ ਹੀ ਪਾਉਂਦਾ ਸੀ। ਪਸੂ ਰੱਖੇ ਸੀ ਉਹਦੇ ਵਿੱਚ ਪਟੜਤਾ ਆਪਣਾ ਗਜ਼ਾਰਾ ਚਾਹ ਬੋਦੀਂ ਦੇ ਦੀ ਠੀਕ ਆ ਜੀ ਇਹ ਕਿੱਥੋਂ ਆ ਰਹੇ ਸੀਗੇ ਇਹ ਫਿਰ ਹਿਆਣੇ ਤੋਂ ਦਵਾਈ ਲੈ ਕੇ ਆ ਰਹਾ ਸੀ ਜੀ ਲੜਕੀ ਦੀ ਘਰ ਦੇ ਵਿੱਚ ਹੁਣ ਕੋਣ ਕੋਣ ਹੈ ਜੀ ਲੜਕੀ ਇਹਦੇ ਇਹਦੇ ਘਰ ਦੇ ਵਿੱਚ ਦੀ ਮੈਸੇਜ ਹੈ ਕਿ ਆਪਣੇ ਲੜਕਾ ਉਹ ਜ਼ਰਾ ਸਦਾ ਸਦਾ ਹਾਰਨਾ ਤੇ ਇੱਕ ਨੋਆ ਬਸ ਤੇ ਪੁਲਿਸ ਆ ਗਈ ਸੀ ਕਿ ਮੌਕੇ ਤੇ ਹਾਂ ਜੀ ਪੁਲਿਸ ਨਹੀਂ ਪੁਲਿਸ ਆਈ ਆ ਕੋਈ 2 ਘੰਟੇ ਬਾਅਦ ਜਦ ਮੌਥਰ ਐਮਰ ਕਟ ਹੋ ਕੇ ਫਿਰ ਬਾਅਦ ਵਿੱਚ ਮੌਕਾ ਦੇਖ ਕੇ ਗਈ ਹੈ ਪੁਲਿਸ ਲੜਕੀ ਤਾਂ ਦੋਤੀ ਦੋਵਾਂ ਦੇ ਸੱਟ ਲੱਗੀਆਂ ਜੀ ਹਾਂਜੀ ਦੋਤੀ ਤੇ ਥੋੜੀ ਘਾਟਾ ਲੜਕੀ ਦੇ ਜ਼ਿਆਦਾ ਠੀਕ ਆ ਜੀ ਤੇ ਜਿਹੜਾ ਦੂਸਰਾ ਮੋਟਰਸਾਈਕਲ ਵਾਲਾ ਸੀਗਾ ਉਹ ਪਿੰਡ ਦਾ ਹੀ ਸੀਗਾ ਵੀ ਹਾਂ ਉਹ ਵੀ ਪਿੰਡ ਦਾ ਹੀ ਛਾਬੋ ਦਿੰਦਾ ਜੀ ਜਾਨਾ ਉਹਦੇ ਕਿੰਨੀ ਸੱਟ ਲੱਗੀ ਉਹਦੇ ਅਜੀ ਦੇਖੇ ਤਾਂ ਨਹੀਂ ਅਜੇ ਮੌਕੇ ਤੇ ਕਹਿੰਦੇ ਆ ਵੀ ਲੱਤ ਉਹਦੀ ਫ੍ਰੈਕਚਰ ਹੋ ਗਈ ਤੇ ਦੇਖੀ ਨਹੀਂ ਜੀ ਅੱਪਾ ਹੁਣ ਜਾਣਾ ਹਸਪੀਟਲ ਉਹ ਤੇ ਹਸਪੀਟਲ ਜਾਵਾਂਗੇ ਫੇ ਦੇਖਾਂਗੇ ਘਰ ਦੇ ਕੀ ਹਾਲਾਤ ਐ ਇਹਨਾਂ ਦੇ ਪ੍ਰੇਮ ਲਾਲ ਹੁਣ ਇਹ ਹਾਲਾਤ ਇਦਾਂ ਹੀ ਅਧਿਆੜੀ ਦਾ ਬੰਦੇ ਤੇ ਤੁਹਾਨੂੰ ਪਤਾ ਹੀ ਹੋਵੇ ਕਿੰਨੇ ਗਏ ਜੀ ਇਹ ਮਾਰਨ ਪੋਸਟਮਾਰਟਮ ਦਾ ਕੀ ਕਰੇ ਪੋਸਟਮਾਰਟਮ ਆ ਜੀ ਹੁਣ ਤਾਂ ਕੱਲ ਦੇਖਾਂਗੇ ਜੇ ਤਾਂ ਕੋਈ ਸਾਡੇ ਨਾਲ ਸਹਿਮਤੀ ਹੋ ਕਰਨਗੇ ਬੰਦੇ ਠੀਕ ਐ ਤੇ ਨਾ ਕਰਾਂ ਜੇ ਨਾ ਕਰਨਗੇ ਫੇ ਪੋਸਟਮਾਰਟਮ ਇਹ ਬਾਅਦ ਦੇਖਾਂਗੇ गरीब बंदा जाए देश दुनिया की हर खबर सबसे पहले देखने के लिए फॉलो करे दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप